ਹੈਲੋ ਬੱਚੋ, ਅੱਜ ਪਹਿਲੀ ਜਮਾਤ ਦਾ ਪਾਠ ਚੌਦਵਾਂ ਪੜ੍ਹਾਂਗੇ, ਨੂਰ ਦਾ ਟੂਰ। ਆਓ ਪੜ੍ਹੀਏ ਦੁਲੈਂਕੜ। ਦੁਲੈਂਕੜ ਕੀ ਹੁੰਦੀ ਹੈ, ਉਹ ਅਸੀਂ ਇਸ ਪਾਠ ਵਿੱਚ ਪੜ੍ਹਾਂਗੇ। ਜਦੋਂ ਸ਼ਬਦ ਦੇ ਨੀਚੇ ਦੋ ਇੱਦਾਂ ਦੇ ਡੰਡੇ ਲੱਗਦੇ ਆ, ਉਸ ਨੂੰ ਅਸੀਂ ਦੁਲੈਂਕੜ ਬੋਲਦੇ ਹਾਂ ਅਤੇ ਹਿੰਦੀ ਭਾਸ਼ਾ ਵਿੱਚ ਦੁਲੈਂਕੜ ਨੂੰ ਵੱਡੇ ਊ ਦੀ ਮਾਤਰਾ ਕਿਹਾ ਜਾਂਦਾ ਹੈ। ਅੱਜ ਅਸੀਂ ਇਸ ਪਾਠ ਵਿੱਚ ਜ਼ਿਆਦਾਤਰ ਸ਼ਬਦ ਦੁਲੈਂਕੜ ਵਾਲੇ ਪੜ੍ਹਾਂਗੇ। ਨੂਰ ਬੋਲੀ, "ਬਾਪੂ ਜੀ, ਅੱਜ ਮੈਨੂੰ ਨੀਂਦ ਨਹੀਂ ਆ ਰਹੀ।" ਬਾਪੂ ਜੀ ਸਮਝ ਗਏ ਕਿ ਨੂਰ ਨੂੰ ਸਵੇਰੇ ਟੂਰ 'ਤੇ ਜਾਣ ਦਾ ਚਾਅ ਹੈ। ਟੂਰ ਕੀ ਹੁੰਦਾ ਹੈ? ਜਿੱਦਾਂ ਸਕੂਲ ਦੀ ਪਿਕਨਿਕ ਵਾਸਤੇ ਤੁਹਾਨੂੰ ਲਿ ਲਿਜਾਇਆ ਜਾਂਦਾ ਹੈ ਦੂਰ, ਜਾਂ ਘਰ ਦੇ ਤੁਹਾਨੂੰ ਕਿਤੇ ਲੈ ਕੇ ਜਾਂਦੇ ਆ, ਉਸ ਨੂੰ ਅਸੀਂ ਟੂਰ ਬੋਲਦੇ ਹਾਂ। ਬਾਪੂ ਜੀ ਨੇ ਨੂਰ ਦੇ ਸਿਰ 'ਤੇ ਹੱਥ ਫੇਰਦਿਆਂ ਕਿਹਾ, "ਸੌਂ ਜਾ ਪੁੱਤ, ਸਵੇਰੇ ਰਲ ਮਿਲ ਕੇ ਤੇਰੇ ਟੂਰ ਦੀ ਤਿਆਰੀ ਕਰਾਂਗੇ।" ਸਵੇਰੇ ਨੂਰ ਜਲਦੀ ਜਾਗ ਪਈ। ਮੰਮੀ, ਅਨੂਪ, ਭੂਆ ਅਤੇ ਬਾਪੂ, ਇਹਨਾਂ ਸਾਰਿਆਂ ਸ਼ਬਦਾਂ ਵਿੱਚ ਅਨੂਪ, ਭੂਆ ਅਤੇ ਬਾਪੂ ਕਿਹੜੇ ਸ਼ਬਦ ਆਏ ਦੇ ਆ? ਦੁਲੈਂਕੜ ਦੇ। ਜੀ ਸਾਰਿਆਂ ਨੇ ਨੂਰ ਦੀ ਮਦਦ ਕੀਤੀ। ਮੰਮੀ ਨੇ ਨਵੇਂ ਸੂਟ ਤੇ ਬੂਟ ਕੱਢ ਦਿੱਤੇ। ਭੂਆ ਜੀ ਮੂਲੀ ਦੇ ਪਰੌਂਠੇ ਬਣਾਉਣ ਲੱਗੇ। ਨੂਰ ਬੋਲੀ, "ਮੈਨੂੰ ਟੂਰ 'ਤੇ ਲਿਜਾਣ ਲਈ ਚੂਰੀ ਵੀ ਕੁੱਟ ਦਿਓ।" ਅਨੂਪ ਨੇ ਚੂਰੀ ਕੁੱਟ ਦਿੱਤੀ। ਐਨੇ ਨੂੰ ਬਾਪੂ ਜੀ ਸਕੂਟਰ ਬਾਹਰ ਕੱਢ ਲਿਆਏ। ਫਿਰ ਦੋਵੇਂ ਚੱਲ ਪਏ। ਬਾਪੂ ਜੀ ਨੇ ਰਸਤੇ 'ਚੋਂ ਅਮਰੂਦ ਅਤੇ ਅੰਗੂਰ ਲੈ ਕੇ ਦਿੱਤੇ। ਥੋੜ੍ਹੀ ਹੀ ਦੇਰ ਵਿੱਚ ਨੂਰ ਤੇ ਬਾਪੂ ਜੀ ਸਕੂਲ ਪੁੱਜ ਗਏ। ਰੂਪ, ਦੀਪੂ ਅਤੇ ਅੰਜੂ ਵੀ ਆ ਗਈਆਂ। ਸਾਰੇ ਬੱਚੇ ਮਸਤੀ ਕਰਦੇ ਬੱਸ 'ਤੇ ਚੜ੍ਹ ਗਏ। ਇਹ ਦੇਖੋ, ਨੂਰ ਦੀ ਸਕੂਲ ਦੀ ਬੱਸ ਹੈ ਤੇ ਇਹ ਸਾਰੇ ਸਕੂਲ ਦੀ ਬੱਸ ਰਾਹੀਂ ਟੂਰ 'ਤੇ ਜਾ ਰਹੇ ਹਨ। Thank you ਬੱਚੋ।